ਸੁਮੇਰਾਤੀ ਕੱਲ ਪੰਪ ਤੋਂ ਕੈਸ਼ ਲੈ ਕੇ ਘਰੇ ਜਾ ਰਹੇ ਸੀ ਸੀ ਨਾਲ ਕੋਈ ਗਿਲਟਾਬੇ ਤੇ ਰੁਕ ਗਏ ਉੱਥੇ ਇੱਕ ਮੁੰਡਾ ਵਾਸ਼ਿੰਗ ਚਲਾ ਗਿਆ ਤੇ ਅਸੀਂ ਗੱਡੀ ਬੈਠੇ ਵੇਟ ਕਰ ਰਹੇ ਸੀ ਇੱਕ ਗੱਡੀ ਨਾਲ ਆਈ ਉਹਨਾਂ ਨੇ ਗੱਡੀ ਹੈਂਡਲ ਨਾਲ ਛੇੜਖਾਨੀ ਕਰਨੀ ਕਹਿੰਦੇ ਸੀ ਪਟੜੀਆਂ ਆਈ ਇੱਕ ਮੁੰਡਾ ਪਿੱਛੇ ਬੈਠਾ ਸੀ ਉੱਤਰ ਕੇ ਬਾਹਰ ਗਿਆ ਉਹਦੇ ਨਾਲ ਹੱਥ ਪਾਈ ਹੋਣਾਂਗੇ ਤੇ ਉਹਨਾਂ ਦੀ ਗੱਡੀ ਖੜੀ ਹੋਈ ਤਾਂ ਪਿੱਛੋਂ ਸਾਈਡ ਤੋਂ ਇੱਕ ਗੱਡੀ ਰਿਡਸ ਗੱਡੀ ਆਈ ਉਹਨਾਂ ਨੇ ਬਾਰੀ ਖੋਲੀ ਤਾਂ ਉਹ ਬਾਰੀ ਥੋੜਾ ਜ਼ੋਰ ਨਾਲ ਖੁੱਲੀ ਤਾਂ ਇਹਨਾਂ ਦੀ ਜਿਹੜੀ ਡਰਾਈਵਰ ਸਾਈਡ ਵਾਲੀ ਤਾਕੀ ਦੇ ਵਿੱਚ ਲੱਗੀ ਹੈ। ਇਹ ਅਲੰਬਾ ਦੇ ਲਈ ਉtre ਤਾਂ ਉਹ ਥੋੜੇ ਜਿਹਾ ਜ਼ਿਆਦਾ ਗੁੱਸੇ 'ਚ ਆ ਗਏ ਉਹ ਵੀ ਤੇ ਉਹਨਾਂ ਨੇ ਖੰਡਾ ਕੱਢ ਕੇ ਇਹਦੇ ਮਾਰੇ ਆ ਜਦੋਂ ਇਹਦੇ ਹੱਥ ਤੇ ਵੱਜਿਆ। ਸਭ ਹੀ ਨਾਮੋ ਅਮਿਤ ਗੇ ਬੱਗਾ ਬਰਾਣਾ ਪੋਜ਼ਿਟਿਵ ਗੱਲੋਂ ਕੀ ਮਾਮਲਾ ਨੂੰ ਅਸਮੈ ਰੱਖੀ ਕੱਲ ਪੰਪ ਤੋਂ ਕੈਸ਼ ਲੈ ਕੇ ਘਰੇ ਜਾ ਰਹੇ ਸੀ ਸੀ ਨਾਲ ਤੋਂ। ਜਿੱਸੀ ਗਿਰਟਾ ਬੇਤ ਰੁਕੇ ਉੱਥੇ ਇੱਕ ਮੁੰਡਾ ਵਾਸ਼ਮ ਚਲਾ ਗਿਆ ਤੇ ਅਸੀਂ ਗੱਡੀ ਬੈਠੇ ਵੇਟ ਕਰ ਰਹੇ ਸੀ। ਇੱਕ ਗੱਡੀ ਨਾਲ ਆਈ। ਉਹਨਾਂ ਨੇ ਗੱਡੀ ਹੰਡਲ ਨਾਲ ਛੇੜਖਾਨੀ ਕਰਦੇ ਸ਼ੁਰੂ ਕਰ ਦਿੱਤੀ ਪਟਣਾਂ ਆਈ। ਇੱਕ ਮੁੰਡਾ ਪਿੱਛੇ ਬੈਠਾ ਸੀ ਉੱਤਰ ਕੇ ਬਾਹਰ ਗਿਆ। ਉਹਦੇ ਨਾਲ ਹੱਥ ਪਾਈ ਹੋਣਾਂ ਦੀ। ਗੱਡੀ ਗਿਰਕਣਾ ਹੋਇਆ ਫਿਰ ਫੜ੍ਹ ਤੋਂ ਲੱਗ ਗਿਆ। ਉਹ ਸਿੱਤਰ ਵੀ ਗਏ। ਇੱਕ ਮੁੰਡਾ ਮੇਰੇ ਵੱਲ ਹੀ ਆ ਗਿਆ। ਮੈਂ ਉਹ ਧੱਕਾ ਮਾਰਿਆ ਜਿਹੜਾ ਮੁੰਡਾ ਡੁੱਬਿਆ ਸੀਗਾ। ਉਹਨੇ ਪਰਾਂ ਦੀ ਕੋਈ ਤੇਜ਼ ਤਾਰ ਖਾਰਸੀਆ ਖੰਡਾ ਟਾਈਪ ਕੋਈ ਤਕਰਵਾਣ ਟਾਈ ਉਹ ਕੱਢ ਲਈ। ਮੈਂ ਪਿੱਛੇ ਭੱਜਣ ਲੱਗਾ ਕਿ ਉਹ ਮੇਰੇ ਸਿਰ ਲਈ ਮਰਵਾ। ਪਰ ਉਹ ਬੜਾ ਜਿਆਦਾ ਤੇਜ਼ ਸੀ। ਨਾ ਠਗੀ ਕਰਤਾ ਉਹ ਮੇਰੇ ਹੱਥ ਤੇ ਵੱਜ ਗਿਆ ਉਸ ਤੋਂ ਇਹਨੂੰ ਘੁੰਮ ਕੇ ਭਜਣ ਲੱਗਾ ਪਰ ਮੇਰੇ ਨੇ ਫੇਰੇ ਵਾਰ ਕੀਤਾ ਮੇਰੇ ਬੈਕ ਤੇ ਵੱਜ ਉਹ ਟੱਕਰ ਆ ਮੈਂ ਡਿੱਗ ਪਿਆ ਮੇ ਸਟਾਂਗੂ ਬੈਠੇ ਵਧੀਆ ਤੇ ਕੁਮੀ ਹੋ ਗਈ ਉਸ ਤੋਂ ਬਾਅਦ ਉੱਠ ਕੇ ਪਾਸੇ ਹੋਣ ਲੱਗਾ ਉਹ ਦੂਜੇ ਮੁੰਡੇ ਕਰ ਗਿਆ ਉਹ ਸਾਡੀ ਕਾਰ ਚ ਬੈਠ ਗਿਆ ਸਾਡੀ ਕਾਰ ਸਟਾਰਟ ਸੀ ਵਿੱਚ ਬੈਠੀ ਸੀ ਕਾਰ ਦੇ ਕਾਰ ਸਟਾਰਟ ਸੀ ਉਸ ਤੋਂ ਬਾਅਦ ਜਦੋਂ ਅਸੀਂ ਜਾ ਕੇ ਚਾਬੀ ਕੱਢਣ ਦੀ ਕੋਸ਼ਿਸ਼ ਕੀਤੀ ਕਾਰ ਦੀ ਤੇ ਉਹ ਫੇਰ ਖੰਡਾ ਲੈ ਕੇ ਪਿੱਛੇ ਗਿਆ ਹਨਾਂ ਅਹੀ ਵਿਅਸ ਨੂੰ ਪੋਚ ਨੋਕਰੇ ਪੁਲਿਸ ਆ ਵੀ ਥਣੋਂ ਵਿਚਾਰ ਪੁੱਛਣ ਕਿੰਨੇ ਆਏ ਫੋਟੋ ਦੀ ਗੱਡੀ ਨਹੀਂ ਭਰੀ ਸੀ 6 ਸੱਤਾਂ ਨੂੰ ਹੋਣੀ ਜੀ ਕੋਦੇ ਵੱਲ ਕੋਈ ਫਾਇਰਿੰਗ ਨਹੀਂ ਕੀਤੀ ਹਾਂ ਸੇਫਟੀ ਵਾਸਤੇ ਬਾਹਰ ਕੀਤੀ ਹੋਈ ਹੈ ਨਮਾ ਬਣੋ ਪਰ ਨੰਬਰ ਤਾਂ ਨਹੀਂ ਜਾਣਦੇ ਹਾਂ ਪਛਾਣ ਹੋਵੇ ਦੇਖ ਕੇ ਪਛਾਣ ਜਾਏ ਜਬੀਟੀ ਨੂੰ ਇਟਸ ਗ੍ਰੀਨ ਸਹਾਤਿਕ ਗੋਲੀ ਚਲਣਾ ਮਾਮਲਾ ਸਾਹਮਣੇ ਆਇਆ ਸੀ ਕੀ ਮਾਮਲਾ ਸਰ ਸਰਾਰੋ ਇਹ ਰਾਤ 9:30 ਵਜੇ ਦੀ ਗੱਲ ਹੈ ਅਮਿਤ ਕੁਮਾਰ ਗੋਇਲ ਜਿਹੜੇ ਕਿ ਆਪਣੇ ਨਿਹਾਲ ਸਿੰਘ ਵਾਲਾ ਰੋਡ ਤੇ ਜਿਹੜਾ ਪੰਪ ਹੈ ਉਹਦੇ ਮਾਲਕ ਨੇ ਤੇ ਇੱਕ ਇਹਨਾਂ ਦਾ ਪੰਪ ਸਿੰਘ ਵਾਲੇ ਵੀ ਹੈਗਾ ਉਸ 'ਚ ਵੀ ਇਹਨਾਂ ਦੀ ਪਾਰਟਨਰਸ਼ਿਪ ਹੈ ਇਹ ਆਪਣੇ 파ਟਰਨ ਨਾਲ ਰਾਮ ਕੁਮਾਰ ਹੈਗਾ ਤੇ ਇੱਕ ਰਮਨ ਇਹਨਾਂ ਦੇ ਨਾਲ ਸੀਗੇ ਤਿੰਨ ਬੰਦੇ ਇਹ ਖਾਣਾ ਖਾਣ ਲਈ ਗਿਲਟਾ ਪੇ ਤੇ ਰੁਕੇ ਸੀ ਜਦੋਂ ਇਹਨਾਂ ਦੀ ਗੱਡੀ ਖੜੀ ਹੋਈ ਤਾਂ ਪਿੱਛੋਂ ਸਾਈਡ ਤੋਂ ਇੱਕ ਗੱਡੀ ਰਿਡਸ ਗੱਡੀ ਆਈ ਉਹਨਾਂ ਨੇ ਬਾਰੀ ਖੋਲੀ ਤਾਂ ਉਹ ਬਾਰੀ ਥੋੜਾ ਜ਼ੋਰ ਨਾਲ ਖੁੱਲੀ ਤਾਂ ਇਹਨਾਂ ਦੀ ਜਿਹੜੀ ਡਰਾਈਵਰ ਸਾਈਡ ਵਾਲੀ ਤਾਕੀ ਦੇ ਵਿੱਚ ਲੱਗੀ ਹੈ ਜਿਹਦੇ ਕਰਕੇ ਉਹ ਥੋੜਾ ਜਿਹਾ ਨਿਸ਼ਾਨ ਪੈ ਗਿਆ ਉਸਤੇ ਇਹਨਾਂ ਨੂੰ ਥੋੜਾ ਗੁੱਸਾ ਲੱਗਿਆ ਇਸ ਗੱਲ ਦਾ ਵੀ ਇਹ ਅਲੰਬਾ ਦੇਣ ਲਈ ਉਤਰੇ ਤਾਂ ਉਹ ਥੋੜੇ ਜਿਹਾ ਜ਼ਿਆਦਾ ਗੁੱਸੇ 'ਚ ਆ ਗਏ ਉਹ ਵੀ ਉਹਨਾਂ ਨੇ ਖੰਡਾ ਕੱਢ ਲਿਆ ਉਹਨਾਂ ਦੇ ਵਿੱਚ ਜਿਹੜਾ ਸੀਗਾ ਇੱਕ ਗੁਰਪ੍ਰੀਤ ਸ਼ਰਮਾ ਜਿਹੜਾ ਸੀਗਾ ਉਹ ਖਾਣਾ ਲੈਣ ਆਇਆ ਸੀ ਉਹ ਵੀ ਗਿਲਟਾ ਬੇਤੇ ਤੇ ਉਹਨਾਂ ਨੇ ਖੰਡਾ ਕੱਢ ਕੇ ਇਹਦੇ ਮਾਰਿਆ ਜਦੋਂ ਇਹਦੇ ਹੱਥ ਤੇ ਵੱਜਿਆ ਇੱਕ ਇਹਦੇ ਮੋਢੇ ਤੇ ਵੱਜਿਆ ਤੇ ਕੁੰਨੀ ਤੇ ਵੱਜਿਆ ਉਹ ਸੱਟਾਂ ਇਹਦੇ ਮਾਰੀਆਂ ਤਾਂ ਉਹਨੇ ਆਪਦੇ ਬਚਾਲ ਲਈ ਫਾਇਰ ਕੀਤੇ ਉਹਨੇ ਫਾਇਰ ਸਿੱਧੇ ਨਹੀਂ ਕੀਤੇ ਉਹ ਜ਼ਮੀਨ ਦੇ ਵਿੱਚ ਮਾਰੇ ਉਹ ਜ਼ਮੀਨ ਦੇ ਵਿੱਚ ਜਿਹੜੀ ਗੋਲੀ ਵੱਜੀ ਉਹ ਚੋਂ ਇੱਕ ਗੋਲੀ ਰਿਕੁਇਟ ਹੋ ਕੇ ਉਹ ਫਰਸ਼ ਤੋਂ ਰਿਕੁਇਟ ਹੋ ਕੇ ਉਹਦੇ ਪੱਟ ਦੇ ਵਿੱਚ ਲੱਗ ਗਈ ਐ ਤੇ ਇਸ ਚ ਤਿੰਨੇ ਬੰਦਾਂ ਦੇ ਸੱਟਾਂ ਮਾਰੀਆਂ ਨੇ ਉਹਨਾਂ ਨੇ ਜ ਆ ਰਾਮ ਆਪਣਾ ਅਮਿਤ ਕੁਮਾਰ ਗੋਇਲ ਰਾਮ ਕੁਮਾਰ ਬਾਂਸਲ ਤੇ ਨਾਲ ਉਹਨਾਂ ਦੇ ਰਮਨ ਜਿਹੜਾ ਸੀਗਾ ਇਹ ਤਿੰਨਾਂ ਦੇ ਸੱਟਾਂ ਵੱਜੇ ਤਿੰਨੇ ਦਾਖਲ ਹੋਣ ਗਏ ਸੀਗੇ ਜਿਨ੍ਹਾਂ ਚੋਂ ਦੋ ਨੂੰ ਛੁੱਟੀ ਦੇ ਦਿੱਤੀ ਗਈ ਐ ਤੇ ਇੱਕ ਜਿਹੜੇ ਅਮਿਤ ਗੋਇਲ ਹੈਗੇ ਨੇ ਇਹ ਦਾਖਲ ਨੇ ਹਜੇ ਇਹਨਾਂ ਦਾ ਇਲਾਜ ਚੱਲ ਰਿਹਾ ਹੈ ਦੂਸਰੇ ਪਾਸੋਂ ਜਿਹੜੇ ਹੈਗੇ ਇਹ ਗੁਰਪ੍ਰੀਤ ਸ਼ਰਮਾ ਤੇ ਜਿੰਦਰ ਤੇ ਪੀਸ਼ ਸਿੰਘ ਜਿਹੜੇ ਨੇ ਇਹ ਤਿੰਨ ਬੰਦੇ ਸੀਗੇ ਇਹਨਾਂ ਚੋਂ ਸੱਟਾਂ ਜਿਹੜੀਆਂ ਗੁਰਪ੍ਰੀਤ ਸ਼ਰਮਾ ਨੇ ਮਾਰੀਆਂ ਦੂਜਿਆਂ ਨੇ ਵੀ ਆਪਦੇ ਵੱਲੋਂ ਕੋਸਮ ਮੋਕਾ ਕੀਤਾ ਤਾਂ ਇਹ ਗੁਰਪ੍ਰੀਤ ਸ਼ਰਮਾ ਪਹਿਲਾਂ ਮੋਗੇ ਦਾਖਲ ਹੋਣ ਲਈ ਗਿਆ ਸੀ ਪਰ ਉਹਨੂੰ ਰੈਫਰ ਕਰ ਦਿੱਤਾ ਗਿਆ ਉਹ ਫਰੀਦਕੋਟ ਦਾਖਲ ਹੈ ਤੇ ਇਹਦੇ ਵਿੱਚ ਮੁਕੱਦਮਾ ਨੰਬਰ 77 ਨੰਬਰ ਮੁਕੱਦਮਾ ਦਰਜ ਕਰਦਾ ਅਧੀਨ ਤਰਾ 307 ਆਪੀਸੀ ਅਮਿਤ ਕੁਮਾਰ ਹੋਇਆ ਹੈ ਅਮਿਤ ਕੁਮਾਰ ਗੋਇਲ ਦੇ ਬਿਆਨ ਤੇ 307 ਦਾ ਪਰਚਾ ਦਰਜ ਕਰ ਦਿੱਤਾ ਗਿਆ ਹੈ ਤੇ ਇਹਦੇ ਵਿੱਚ ਦੋਸ਼ੀਆਂ ਨੂੰ ਫੜ ਕੇ ਕਾਰਵਾਈ ਅਮਲ ਚ ਲਿਆਂਦੀ ਜਾਵੇ। ਇਹ ਸਰ ਵਾਕਿਆ ਕਿੰਨੇ ਵਜੇ ਦਾ ਕੱਲ ਰਾਤ ਨਹੀਂ? ਤਕਰੀਬਨ 9:30 ਵਜੇ। ਕਿਹੜੀ ਜਗ੍ਹਾ ਦਾ ਜੀ? ਇਹ ਗਿੱਲ ਢਾਬਾ ਜਿਹੜਾ ਹੈਗਾ ਮੋਗਾ ਰੋਡ। ਸਰ ਅਮਿਤ ਕੁਮਾਰ ਦੇ ਖਿਲਾਫ ਕੀ ਕਾਰਵਾਈ ਹੈ ਤੇ ਗੁਰਪ੍ਰੀਤ ਦੇ ਖਿਲਾਫ ਕੀ ਕਾਰਵਾਈ ਹੈ? ਅਮਿਤ ਕੁਮਾਰ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੈ ਕਿਉਂਕਿ ਉਹਨੇ ਨਾ ਤਾਂ ਗੋਲੀ ਸਿੱਧੀ ਮਾਰੀ ਹੈ ਉਹਨੇ ਸਿਰਫ ਆਪਣੇ ਬਚਾਰ ਲਈ ਥੱਲੇ ਫਾਇਰ ਕੀਤਾ ਹੈ। ਉਹ ਕੋਈ ਉਹਦਾ ਉਸ ਕੋਈ ਫਾਲਟ ਹੱਦ ਦੀ ਘੜੀ ਨਹੀਂ ਹੈਗਾ। ਮਕੀਨਾਂ ਦੇ ਬਿਆਨ ਫੇਰ ਵੀ ਲਿਖੇ ਜਾਣਗੇ ਦੇਖਿਆ ਜਾਏਗਾ ਕੀ ਕਰੀ ਕਿ ਸਰ ਕ੍ਰਾਸ ਪਰਚਾ ਕੀਤਾ ਗਿਆ ਕ੍ਰਾਸ ਨਹੀਂ ਪਰਚਾ ਹੈਗਾ ਕ੍ਰਾਸ ਨਾ ਉਹਨਾਂ ਨੇ ਆਪਦੇ ਬਚਾ ਲਈ ਕੀਤਾ ਬਚਾ ਲਈ ਵੀ ਉਹਨਾਂ ਨੇ ਜੇ ਤਾਂ ਸਿੱਧੀ ਮਾਰੀ ਹੁੰਦੀ ਫੇਰ ਉਹਨਾਂ ਦਾ ਫਾਲਟ ਸੀਗਾ ਉਹਨਾਂ ਨੇ ਤਾਂ ਆਪਦੇ ਬਚਾ ਲਈ ਥੱਲੇ ਗੋਲੀ ਮਾਰੀ ਥੱਲੋਂ ਵੱਜ ਕੇ ਉਹਨਾਂ ਦੇ ਪੱਟ ਚ ਉੱਡ ਗਏ ਸਰ ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਏ ਪੁਲਿਸ ਵੱਲੋਂ ਮੁਕੱਦਮਾ ਦਰਜ ਕਰ ਦਿੱਤਾ ਗਿਆ ਦੋਸ਼ੀਆਂ ਨੂੰ ਫੜਿਆ ਜਾਏਗਾ ਜਲਦੀ ਤੇ ਤੇ ਆਪਣਾ ਇਹਨਾਂ ਦੇ ਖਿਲਾਫ ਚਲਾਨ ਪੇਸ਼ ਕੀਤਾ ਜਾਏਗਾ